ਜੀ ਤੁਹਾਡਾ SEHNA DAIRY FARM YouTube channel ਉੱਤੇ ਅੱਜ ਅਸੀਂ ਤੁਹਾਡੇ ਲਈ ਇੱਕ ਤਾਜੀ ਸੂਈ ਵੈੜ ਸੇਲ ਲਈ ਲੈ ਕੇ ਆਏ ਹਾਂ। ਆਓ ਜੀ, ਕਰਦੇ ਹਾਂ ਬਾਈ ਜੀ ਨਾਲ ਗੱਲ। ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਨਾਮ ਤੇ ਐਡਰੈਸ ਬੋਲ ਦਿਓ ਜੀ।
ਨਾਮ ਮੇਰਾ ਜੰਟਾ, ਪਿੰਡ ਸਹਿਣਾ, ਜ਼ਿਲ੍ਹਾ ਬਰਨਾਲਾ, ਤਹਿਸੀਲ ਡੱਬਾ।
ਨੰਬਰ ਬੋਲ ਦਿਓ ਜੀ।
ਅਠਾਨਵੇਂ ਸੱਤ ਸੌ ਵੀਹ ਬਿਆਲੀ ਜ਼ੀਰੋ ਇਕਿਆਸੀ।
ਕਿੰਨੇ ਦਿਨਾਂ ਦੀ ਸੂਈ ਵੀ ਹੈ ਜੀ?
ਇਹ ਦਸ ਦਿਨਾਂ ਦੀ ਸੂਈ ਵੀ ਆ, ਦੂਜਾ ਸੂਆ।
ਪਿੱਛੇ ਬੱਚਾ ਕੀ ਹੈ ਜੀ?
ਬੱਚਾ ਪਿੱਛੇ।
ਦੁੱਧ ਕਿੰਨੇ ਲੀਟਰ ਆ ਜੀ?
ਦੁੱਧ ਪੰਦਰਾਂ ਲੀਟਰ, ਠੰਡੀ ਸੀਲ ਆ। ਕਿਵੇਂ ਮਰਜ਼ੀ ਦੇ
ਨੇੜੇ ਦੇ ਥਣ ਹਵਾਨਾ ਤੁਸੀਂ ਚੈੱਕ ਕਰ ਸਕਦੇ ਹੋ, ਆਰਡਰ ਚੈੱਕ ਕਰ ਸਕਦੇ ਹੋ। ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਖੋਲ ਕੇ ਦਿਖਾ ਦਿਓ ਜੀ।
ਦੁੱਧ ਦੇ ਦੂ ਵੀਹ ਲੀਟਰ ਜੀ।
ਬੈੜ ਦੀ ਤੁਸੀਂ ਤੋਰ ਚੈੱਕ ਕਰ ਸਕਦੇ ਹੋ ਜੀ। ਥਣ ਹਵਾਨੇ ਦੀ ਪੂਰੀ ਸਾਫ ਸੁਥਰੀ ਆ, ਕੱਲਾ ਕੱਲਾ ਥਣ, ਮੁੱਠੀ ਵਾਲਾ ਥਣ ਜੀ। ਮੋੜ ਲਿਆਓ ਜੀ।
ਦੇ ਦੇਣਾ।
ਮੁੱਲ ਕੀ ਕਰਦੇ ਹੋ ਜੀ?
ਮੁੱਲ ਇਹਦਾ ਜੀ ਲੈਣ ਦੇਣ ਅਠਾਹਠ ਹਜ਼ਾਰ।
ਮੁੱਲ ਅਠਾਹਠ ਹਜ਼ਾਰ ਆ। ਥਣ ਹਵਾਨਾ ਤੁਹਾਨੂੰ ਨੇੜੇ ਤੋਂ ਚੈੱਕ ਕਰਾ ਦਿੰਨੇ ਆ। ਥਣ ਹਵਾਨੇ ਦੀ ਪੂਰੀ ਸਾਫ ਸੁਥਰੀ ਆ, ਕੱਲਾ ਕੱਲਾ ਥਣ, ਮੁੱਠੀ ਵਾਲਾ ਥਣ। ਪੰਦਰਾਂ ਲੀਟਰ ਦੁੱਧ ਆ, ਦੁੱਧ ਹਜੇ ਵੀਹ ਲੀਟਰ ਤੱਕ ਬੈੜ ਵਗ ਜੂ। ਜੇ ਕਿਸੇ ਵੀ ਵੀਰ ਨੂੰ ਇਹ ਵੈੜ ਵਧੀਆ ਲੱਗੀ ਹੈ ਤਾਂ ਬਾਈ ਜੀ ਨਾਲ ਸੰਪਰਕ ਕਰ ਸਕਦਾ। ਅਜਿਹੀਆਂ ਵੀਡੀਓਆਂ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਧੰਨਵਾਦ।